ਨਾਨਕ ਸਿੰਘ ਜੀ ਦਾ ਲਿਖਿਆ ਨਾਵਲ-ਅੱਗ ਦੀ ਖੇਡ, ਭਾਗ ਪੱਚੀਵਾਂ, ਅੰਕ ਇਕੱਤੀਵਾਂ। ਸਾਵਣ ਦਾ ਮਹੀਨਾ ਕਿਹੋ ਜਿਹਾ ਰੰਗੀਲਾ ਤੇ ਹੁਲਾਸ ਭਰਪੂਰ ਹੁੰਦਾ ਹੈ, ਜਿਸ ਨੂੰ ਸ਼ਹਿਰਾਂ ਵਿੱਚ ਰਹਿਣ ਵਾਲੇ ਪੂਰੀ ਤਰ੍ਹਾਂ ਨਹੀਂ ਸਮਝ ਸਕਦੇ। ਪਿੰਡ ਦੀਆਂ ਕੁੜੀਆਂ ਸਾਵਣ ਦੇ ਸਾਵੇ ਮਹਾਨ ਨੂੰ ਬਿਨਾਂ ਮਨਾਉਣ ਤੋਂ ਬਿਨਾਂ ਜਿਵੇਂ ਜਿਉਂਦੀਆਂ ਨਹੀਂ ਰਹਿ ਸਕਦੀਆਂ। ਪੀਂਘਾਂ ਦੇ ਹੁਲਾਰਿਆਂ 'ਤੇ ਚੜ੍ਹ ਕੇ ਉਹ ਉਸ ਦੇ ਇੱਕ-ਇੱਕ ਝੂਟੇ ਤੋਂ ਹਜ਼ਾਰਾਂ ਸਵਰਗਾਂ ਨੂੰ ਬਾਹਰ ਸੁੱਟਣ। ਐਡਾ ਸਵਾਦ ਹੁੰਦਾ ਹੈ ਕਿ ਇਹਨਾਂ ਸਾਵਿਆਂ ਵਿੱਚ। ਕੀ ਨੱਢੀ ਤੇ ਕੀ ਬੱਚੀ, ਕੋਈ ਵੀ ਇਸ ਸਵਰਗ ਤੋਂ ਵਾਂਝੀ ਰਹਿਣਾ ਨਹੀਂ ਚਾਹੁੰਦੀ। ਸੱਜ ਵਿਆਹੀਆਂ ਕੁੜੀਆਂ ਦੇ ਸਹੁਰੇ ਭਾਵੇਂ ਮੈਂ ਸੈ ਕੋਹਾਂ 'ਤੇ ਹੋਣ, ਸਾਵਣ ਦੇ ਮਹੀਨੇ ਜ਼ਰੂਰ ਉਹਨਾਂ ਪੇਕੇ ਪਹੁੰਚਣਾ ਪੈਂਦਾ ਏ। ਸਵੇਰ ਦਾ ਵਕਤ ਸੀ। ਬੱਦਲਾਂ ਦੀਆਂ ਕਾਲੀਆਂ ਘਟਾਵਾਂ ਨੇ ਆਕਾਸ਼ ਨੂੰ ਢੱਕਿਆ ਹੋਇਆ ਸੀ। ਸਵੇਰ ਤੋਂ ਮੀਂਹ ਨੇ ਸਵੇਰ ਤੋਂ ਮੀਂਹ ਨੇ ਛੈਂਬਰ ਲਾਈ ਹੋਈ ਸੀ। ਬਾਬਾ ਜੀ ਗਲੀ ਵਿੱਚ ਇੱਕ ਬਿਮਾਰ ਨੂੰ ਵੇਖਣ ਗਏ ਹੋਏ ਸਨ। ਕੇਸਰ ਕੌਰ ਆਪਣੀ ਗੁਆਂਢਣ ਠੇਕੇਦਾਰਨੀ ਦੇ ਘਰ ਬੈਠੀ ਗੱਪਾਂ ਮਾਰ ਰਹੀ ਸੀ। ਮੁੰਨੀ, ਜਿਹੜੀ ਥੋੜ੍ਹੇ ਹੀ ਦਿਨ ਹੋਏ ਨਵਾਂ ਜਨਮ ਧਾਰ ਕੇ ਰੋਗ ਵਿਛਾਈ ਤੋਂ ਉੱਠੀ ਸੀ, ਕ੍ਰਿਸ਼ਨਾ ਦੇ ਮੰਜੇ 'ਤੇ ਲੇਟੀ ਹੋਈ ਗੱਲਾਂ ਕਰਦੀ-ਕਰਦੀ ਸੌਂ ਗਈ ਸੀ। ਬਿਮਾਰੀਓਂ ਉੱਠਣ ਤੋਂ ਬਾਅਦ ਉਸ ਕੁੜੀ ਨੂੰ ਪਤਾ ਨਹੀਂ ਕੀ ਹੋ ਗਿਆ ਸੀ ਕਿ ਕਿਸੇ ਵੇਲੇ ਵੀ ਕ੍ਰਿਸ਼ਨਾ ਦਾ ਵਸਾਹ ਨਹੀਂ ਸੀ ਕਰਦੀ। ਜ਼ਰਾ ਕੁ ਅੱਖੋਂ ਉਹਲੇ ਹੋਈ ਕਿ ਭੈਣ ਜੀ, ਭੈਣ ਜੀ ਦੀ ਰੱਟ ਲਾ ਲੈਂਦੀ। ਜਿਸ ਤਰ੍ਹਾਂ ਫੋਟੋ ਖਿਚਾਉਣ ਲਈ ਪੋਜ਼ ਬਣਾ ਕੇ ਕੋਈ ਕੈਮਰੇ ਅੱਗੇ ਖੜ੍ਹਾ ਹੁੰਦਾ ਹੈ, ਇਹੋ ਜਿਹੇ ਕਿਸੇ ਪੋਜ਼ ਵਿੱਚ ਕ੍ਰਿਸ਼ਨਾ ਮੋਘ ਦੇ ਹੇਠਾਂ ਇੱਕ ਪਾਸੇ ਕਰਕੇ ਖਲੋਤੀ ਹੋਈ ਸੀ ਤੇ ਬਾਂਹ ਲੰਬੀ ਕਰਕੇ ਉਹ ਆਪਣੇ ਹੱਥ ਦੀ ਗੋਰੀ ਤਲੀ ਉੱਤੇ ਮੀਂਹ ਦੀਆਂ ਕਣੀਆਂ ਪਵਾ ਰਹੀ ਸੀ, ਜਿਹੜੀਆਂ ਉਤਲੇ ਮੋਘ ਦੀਆਂ ਸੀਖਾਂ ਥਾਣੀਂ ਆ ਰਹੀਆਂ ਸਨ। ਉਸ ਦੀ ਪਿੱਠ ਬਾਹਰਲੇ ਬੂਹੇ ਵੱਲ ਸੀ ਤੇ ਮੂੰਹ ਪਿਛਲੇ ਕਮਰੇ ਵੱਲ, ਜਿਸ ਵਿੱਚ ਮੁੰਨੀ ਲੇਟੀ ਹੋਈ ਸੀ। ਅੱਖਾਂ ਉਸ ਦੀਆਂ ਮੋਘ ਦੀਆਂ ਸੀਖਾਂ ਉੱਤੇ ਗੱਡੀਆਂ ਹੋਈਆਂ ਸਨ, ਪਰ ਇਹ ਵੇਖ ਰਹੀਆਂ ਸਨ ਕੋਈ ਹੋਰ ਦ੍ਰਿਸ਼, ਆਪਣੇ ਪਿੰਡ ਦੇ ਸਾਵੇ। ਅੱਥਰੂਆਂ ਵਾਂਗ ਮੀਂਹ ਦੀਆਂ ਮੋਟੀਆਂ ਕਣੀਆਂ ਉਸ ਦੇ ਹੱਥ 'ਤੇ ਡਿੱਗਦੀਆਂ ਤੇ ਫੇਰ ਮਹੀਨ ਜਿਹੀ ਫੁਹਾਰ ਬਣ ਕੇ ਉੱਡ ਜਾਂਦੀਆਂ ਕਿ ਅਚਾਨਕ ਉਹ ਤ੍ਰਿਪਕ ਪਈ, ਜਦ ਕਿਸੇ ਨੇ ਉਸ ਦਾ ਹੱਥ ਫੜ ਕੇ ਹੇਠਾਂ ਨੂੰ ਦਬਾਉਂਦਿਆਂ ਹੋਇਆਂ ਕਰੁੱਖਤ ਜਿਹੀ ਆਵਾਜ਼ ਵਿੱਚ ਕਿਹਾ, "ਤੂੰ ਨਹੀਂ ਬਾਜ਼ ਆਉਂਦੀ ਕੁੜੀਏ, ਕਿੰਨੀ ਵਾਰੀ ਤੈਨੂੰ ਕਿਹਾ ਹੱਥ ਨਾ ਅੱਡਿਆ ਕਰ।" ਮਿੱਠੇ ਤੇ ਪਿਆਰੇ ਬਾਪੂ ਦੇ ਬੁੱਲ੍ਹਾਂ 'ਚੋਂ ਐਡੇ ਸਖ਼ਤ ਲਹਿਜੇ ਵਿੱਚ ਇਹ ਵਾਕ ਤੇ ਉਸ ਦੀਆਂ ਅੱਖਾਂ ਵਿੱਚ ਐਡਾ ਗੁੱਸਾ। ਆਪਣੀ ਜ਼ਿੰਦਗੀ ਵਿੱਚ ਪਹਿਲੀ ਤੋਂ ਬਾਅਦ ਅੱਜ ਦੂਜੀ ਵੇਰਾਂ ਕ੍ਰਿਸ਼ਨਾ ਨੇ ਬਾਬੇ ਦੀਆਂ ਅੱਖਾਂ ਵਿੱਚ ਗੁੱਸੇ ਦੇ ਲਾਲ ਡੋਰੇ ਵੇਖੇ। ਪਹਿਲੀ ਵਾਰਾਂ ਉਸ ਨੇ ਇਹ ਅੱਜ ਤੋਂ ਚਾਰ ਮਹੀਨੇ ਪਹਿਲਾਂ ਉਦੋਂ ਵੇਖੇ ਸਨ, ਜਦ ਉਹ ਸਰਾਂ ਵਿੱਚ ਸਤਨਾਮ ਰੋਟੀਆਂ ਵਰਤਾਂਦਾ-ਵਰਤਾਂਦਾ ਉਸ ਦੇ ਕੋਲ ਆਇਆ ਸੀ ਤੇ ਉਸ ਨੇ ਰੋਟੀ ਲੈਣ ਲਈ ਹੱਥ ਪਸਾਰੇ ਸਨ। ਉਦੋਂ ਵੀ ਬਾਬੇ ਨੇ ਗੁੱਸੇ ਵਿੱਚ ਆ ਕੇ ਉਸ ਦੇ ਫੈਲਾਏ ਹੋਏ ਹੱਥਾਂ ਨੂੰ ਪਿਛਾਂਹ ਧੱਕ ਦਿੱਤਾ ਸੀ ਤੇ ਅੱਜ ਫੇਰ ਉਸੇ ਤਰ੍ਹਾਂ। ਉਹ ਘਬਰਾ ਕੇ ਦੋ ਕਦਮ ਪਿੱਛੇ ਹਟ ਗਈ। ਬਾਬੇ ਦੀਆਂ ਅੱਖਾਂ ਵਿੱਚ ਗੁੱਸੇ ਦੀ ਲਾਲੀ ਬਰਸਾਤੀ ਬਿਜਲੀ ਬਣ ਕੇ ਆਈ ਤੇ ਪੂਰੇ ਦੀ ਪੁਰੇ ਦੀ ਹਵਾ ਬਣ ਕੇ ਉੱਡ ਗਈ। ਹੁਣ ਉਹਨਾਂ ਵਿੱਚ ਗੁੱਸੇ ਦੀ ਥਾਂ ਮਮਤਾ ਦੀ ਚਮਕ ਸੀ। ਉਸ ਨੇ ਅਗਾਂਹ ਹੋ ਕੇ ਕ੍ਰਿਸ਼ਨਾ ਨੂੰ ਵੱਖੀ ਨਾਲ ਘੁੱਟ ਲਿਆ। ਇਹ ਵਾਕ ਬੋਲਦਿਆਂ ਉਸ ਦੇ ਹੋਠ ਕੰਬ ਰਹੇ ਸਨ। "ਬੱਚਿਆ, ਗੁੱਸਾ ਨਾ ਕਰੀਂ ਮੇਰੀ ਗੱਲ ਦਾ। ਗੱਲ ਇਹ ਐ ਵੇ ਪੁੱਤਰ, ਪਈ ਮੈਂ ਇਹਨਾਂ ਅੱਖਾਂ ਨਾਲ ਤੈਨੂੰ ਝੂਠੀ-ਮੂਠੀ ਵੀ ਹੱਥ ਟੱਡਦਿਆਂ ਨਹੀਂ ਵੇਖ ਸਕਦਾ। ਜਦੋਂ ਵੀ ਕਦੇ ਇਹ ਤੇਰਾ ਹੱਥ ਟੱਡਿਆ ਹੋਇਆ ਵੇਖਦਾਂ ਵਾਂ, ਤੇਰੇ ਅੱਬਾ ਦੇ ਉਹ ਲਫ਼ਜ਼ ਮੈਨੂੰ ਚੇਤੇ ਆ ਜਾਂਦੇ ਆ, ਜਿਹੜੇ ਮਰਨ ਤੋਂ ਕੁਝ ਚਿਰ ਪਹਿਲਾਂ ਆਖੇ ਸਨ, ਆਖੇ ਮੇਰੇ ਬੱਚਿਆਂ ਨੂੰ ਹੱਥ ਨਾ ਟੱਡਣ ਦੇਈਂ।" ਬਾਬੇ ਦੀ ਵੱਖੀ ਨਾਲ ਲੱਗੀ ਹੋਈ ਕ੍ਰਿਸ਼ਨਾ ਦੀਆਂ ਬਾਹਾਂ ਉਸ ਦੇ ਲੱਕ ਦੁਆਲੇ ਕੱਸੀਆਂ ਗਈਆਂ। ਪੁਰਾਣੀਆਂ ਯਾਦਾਂ ਦੀ ਕੋਈ ਦੱਬੀ ਹੋਈ ਅੱਗ ਉਸ ਦੇ ਹਿਰਦੇ ਵਿੱਚ ਇੱਕ ਅਗਾਰਮੀ ਵਾਂਗ ਉੱਠ ਉੱਠੀ। ਥੋੜ੍ਹੀ ਦੇਰ ਦਵਾਈਆਂ ਦਾ ਫੋਲਾ-ਫਾਲੀ ਕਰਨ ਤੋਂ ਬਾਅਦ ਬਾਬਾ ਫੇਰ ਘਰੋਂ ਬਾਹਰ ਨਿਕਲ ਗਿਆ। ਸ਼ਾਇਦ ਉਹ ਕੋਈ ਜ਼ਰੂਰੀ ਦਵਾਈ ਲੈਣ ਆਇਆ ਸੀ। ਐਤਵਾਰ ਹੋਣ ਕਰਕੇ ਕ੍ਰਿਸ਼ਨਾ ਨੂੰ ਅੱਜ ਕਾਫ਼ੀ ਵਿਹਲ ਸੀ, ਕੁੜੀਆਂ ਨੂੰ ਪੜ੍ਹਾਉਣ ਵੱਲੋਂ ਵੀ ਤੇ ਹਸਪਤਾਲ ਵੱਲੋਂ ਵੀ। ਬਾਬਾ ਜਿਉਂ ਹੀ ਬਾਹਰ ਨਿਕਲਿਆ ਕਿ ਉਹ ਅੰਦਰ ਜਾ ਕੇ ਮੰਜੇ 'ਤੇ ਲੇਟ ਗਈ ਤੇ ਲੰਮੀ ਪਈ-ਪਈ ਉਹ ਅੱਜ ਦੀ ਹੋਣ ਵਾਲੀ ਮੀਟਿੰਗ ਬਾਰੇ ਸਤਨਾਮ ਦੀ ਉਡੀਕ ਕਰਨ ਲੱਗੀ। ਫਸਾਦਾਂ ਦਾ ਖ਼ਤਰਾ, ਜਿਹੜਾ ਦਿਨੋਂ-ਦਿਨ ਵਧ ਰਿਹਾ ਸੀ, ਇਸ ਨੇ ਕ੍ਰਿਸ਼ਨਾ ਦੇ ਦਿਲ ਦੀ ਬੇਚੈਨੀ ਨੂੰ ਹੋਰ ਵੀ ਵਧਾ ਦਿੱਤਾ ਹੋਇਆ ਸੀ। ਕਈਆਂ ਦਿਨਾਂ ਤੋਂ ਦਿਨ-ਰਾਤ ਉਹ ਇਸੇ ਸੋਚ ਵਿੱਚ ਗਲਤਾਨ ਰਹਿੰਦੀ ਸੀ। ਜਿੰਨਾ ਪਾਣੀ ਇਸ ਫਸਾਦਾਂ ਅੱਗ ਉੱਤੇ ਪਾਇਆ ਜਾਂਦਾ, ਓਨੀ ਹੀ ਤੇਜ਼ੀ ਨਾਲ ਇਸ ਦੀਆਂ ਲਾਟਾਂ ਉੱਚੀਆਂ ਤੋਂ ਉੱਚੀਆਂ ਹੁੰਦੀਆਂ ਜਾ ਰਹੀਆਂ ਸਨ। ਕ੍ਰਿਸ਼ਨਾ ਤਨੋਂ-ਮਨੋਂ ਇਹ ਚਾਅ ਲਾ ਰਹੀ ਸੀ ਕਿ ਉਸ ਨੂੰ ਕੋਈ ਐਸੀ ਰੱਬੀ ਤਾਕਤ ਮਿਲ ਜਾਵੇ, ਜਿਸ ਦੀ ਮਦਦ ਨਾਲ ਉਹ ਅੱਠਾਂ ਪਹਿਰਾਂ ਦੇ ਅੰਦਰ-ਅੰਦਰ ਇਹਨਾਂ ਫਸਾਦਾਂ ਦੀ ਹਨੇਰੀ ਨੂੰ ਠੱਲ੍ਹ ਪਾ ਦੇਵੇ। ਪਰ ਇਹੋ ਜਿਹੀ ਕਿਸੇ ਤਾਕਤ ਦੀ ਪ੍ਰਾਪਤੀ ਕੀ ਉਸ ਦੇ ਵੱਸ ਦੀ ਗੱਲ ਸੀ? ਉਸ ਦਾ ਦਿਲ ਅੱਜ ਸਵੇਰ ਤੋਂ ਹੀ ਸਖ਼ਤ ਬੇਚੈਨ ਸੀ। ਸ਼ਹਿਰ ਦੀ ਫ਼ਿਜ਼ਾ ਜਿਸ ਤਰ੍ਹਾਂ ਦਿਨੋਂ-ਦਿਨ ਜ਼ਹਿਰੀਲੀ ਹੁੰਦੀ ਜਾ ਰਹੀ ਸੀ, ਲਾਗੇ-ਪਾਸੇ ਦੇ ਜ਼ਿਲ੍ਹਿਆਂ ਬਾਬਤ ਇਹੋ ਜਿਹੇ ਇਹੋ ਜਿਹੀਆਂ ਖ਼ਬਰਾਂ ਉਹ ਰੋਜ਼ ਅਖ਼ਬਾਰਾਂ ਵਿੱਚ ਪੜ੍ਹਦੀ। ਇਹਨਾਂ ਸਾਰੇ ਅਸਰਾਂ ਨੇ ਰਲ-ਮਿਲ ਕੇ ਕ੍ਰਿਸ਼ਨਾ ਦੀ ਆਤਮਾ ਨੂੰ ਲਹੂ-ਲੁਹਾਨ ਕਰ ਦਿੱਤਾ ਸੀ। ਜਿਉਂ ਹੀ ਬਾਬਾ ਜੀ ਨੇ ਪੁਰਾਣੀਆਂ ਯਾਦਾਂ ਦਾ ਇੱਕ ਨਿੱਕਾ ਜਿਹਾ ਕਿਣਕਾ ਉਸ ਦੇ ਸਾਹਮਣੇ ਲਿਆਂਦਾ ਕਿ ਕ੍ਰਿਸ਼ਨਾ ਕੁਝ ਚਿਰ ਲਈ ਜਿਵੇਂ ਅੱਡੀ ਤੋਂ ਚੋਟੀ ਤੱਕ ਕਿਸੇ ਹੋਰ ਹੀ ਰੰਗ ਵਿੱਚ ਰੰਗੀ ਗਈ, ਮਾਨੋ ਉਸ ਦੀਆਂ ਮੁੱਦਤਾਂ ਤੋਂ ਬੰਦ ਪਈ ਜੀਵਨ-ਵੀਣਾ ਦੀਆਂ ਤਾਰਾਂ ਨੂੰ ਕਿਸੇ ਨੇ ਛੇੜ ਦਿੱਤਾ ਹੋਵੇ, ਜਿਹੜੀ ਅੱਖ ਦੇ ਫੇਰ ਵਿੱਚ ਹੀ ਕਿਸੇ ਰੰਗੀਤਕ ਦੁਨੀਆਂ ਵਿੱਚ ਲੈ ਗਈ ਕ੍ਰਿਸ਼ਨਾ ਨੂੰ। ਯਾਦਾਂ ਦੀ ਇਹ ਲਾਮ ਡੋਰੀ ਜਿਉਂ ਆਰੰਭ ਹੋਈ, ਇਸ ਦਾ ਪਹਿਲਾ ਸਿਰਾ ਕਿੱਥੇ ਹੈ ਤੇ ਦੂਜਾ ਕਿੱਥੇ, ਕ੍ਰਿਸ਼ਨਾ ਨੂੰ ਇਸ ਦੀ ਕੋਈ ਖ਼ਬਰ ਨਾ ਰਹੀ। ਪਿਆਰ ਤੇ ਨਫ਼ਰਤ, ਮਿਲਾਪ ਤੇ ਵਿਛੋੜਾ, ਹਰਖ ਤੇ ਸੋਗ ਆਦਿ ਕਈ ਪਰਸਪਰ ਵਿਰੋਧੀ ਭਾਵਾਂ ਨੇ ਇਸ ਵੇਲੇ ਆਪੋ ਵਿੱਚ ਉਲਝ-ਪਲਝ ਕੇ ਕ੍ਰਿਸ਼ਨਾ ਦੀ ਹਾਲਤ ਕੁਝ ਇਸ ਤਰ੍ਹਾਂ ਬਣਾ ਦਿੱਤੀ, ਮਾਨੋ ਉਹ ਅਕਾਸ਼ ਤੇ ਪਤਾਲ ਦੇ ਵਿਚਾਲੇ ਲਟਕ ਰਹੀ ਹੈ। ਇੱਕ ਪਾਸੇ ਉਚੇਰੇ ਮੰਡਲਾਂ ਵਿੱਚ ਉੱਡਣ ਦੀਆਂ ਤਮੰਨਾਵਾਂ, ਦੂਜੇ ਪਾਸੇ ਭੁੰਜੇ ਪਟਕ ਪੈਣ ਦਾ ਖ਼ਤਰਾ। ਇਹਨਾਂ ਹੀ ਭਾਂਤੋ-ਭਾਂਤੀ ਵਾਹਨਾਂ ਵਿੱਚ ਵਹਿੰਦਿਆਂ ਉਸ ਦਾ ਹਿਰਦਾ ਬੇਅਸ ਬੇਵੱਸ ਜਿਹਾ ਹੋ ਉੱਠਿਆ। ਲੰਬੀ ਲੰਮੀ ਪਿਆਂ-ਪਿਆਂ ਜਦ ਉਸ ਲਈ ਦਿਲ ਦਾ ਇਹ ਬੋਝ ਚੁੱਕਣਾ ਮੁਸ਼ਕਲ ਹੋ ਗਿਆ ਤਾਂ ਉੱਠ ਕੇ ਉਹ ਬੈਠ ਗਈ ਤੇ ਫਿਰ ਅੰਦਰ ਜਾ ਕੇ ਇੱਕ ਛੋਟੀ ਜਿਹੀ ਕਿਤਾਬ ਚੁੱਕ ਲਈ, ਪਰ ਐਵੇਂ ਬੇਦਿਲਾਂ ਜਿਹੇ ਰਾਅ ਵਿੱਚ। ਫਿਰ ਉਸ ਉਸੇ ਬੇਦਿਲੀ ਨਾਲ ਉਸ ਨੇ ਕਿਤਾਬ ਖੋਲ੍ਹ ਕੇ ਇੱਕ ਸਫ਼ੇ ਉੱਤੇ ਨਜ਼ਰ ਟਿਕਾਈ, ਜਿੱਥੇ ਕਵਿਤਾ ਦੀ ਕੇਵਲ ਇੱਕੋ ਤੁਕ ਸੀ ਤੇ ਬਾਕੀ ਸਾਰਾ ਸਫ਼ਾ ਖਾਲੀ। ਉਹ ਸੋਚਣ ਲੱਗੀ, ਇਹ ਸ਼ਾਇਰ ਲੋਕ ਵੀ ਕਿੱਡੇ ਲਾਪਰਵਾਹ ਹੁੰਦੇ ਨੇ, ਭਲਾ ਸਾਰਾ ਸਫ਼ਾ ਖਾਲੀ ਰੱਖਣ ਦੀ ਕੀ ਲੋੜ ਸੀ ਇਸ ਇੱਕ ਤੁਕ ਬਦਲੇ? ਪਰ ਜਿਉਂ ਹੀ ਤੁਕ ਨੂੰ ਪੜ੍ਹਨ ਤੋਂ ਬਾਅਦ ਇਹਦੇ ਅਰਥਾਂ ਵੱਲ ਉਸ ਦਾ ਧਿਆਨ ਗਿਆ ਤਾਂ ਉਸ ਨੇ ਇਉਂ ਅਨੁਭਵ ਕੀਤਾ ਜਿਵੇਂ ਉਹਦੇ ਜੀਵਨ ਦਾ ਸਾਰਾ ਭੂਤ ਤੇ ਵਰਤਮਾਨ ਇਸ ਛੋਟੀ ਜਿਹੀ ਤੁਕ ਵਿੱਚ ਕਿਤੇ ਗਵਾਚ ਗਿਆ ਹੈ। ਸਿਰਲੇਖ ਸੀ, "ਡਾਰੋਂ ਵਿਛੜੀ ਕੂੰਜ" ਤੇ ਤੁਕ ਸੀ, "ਮਿੱਠੇ ਤੇ ਲੱਗਦੇ ਮੈਨੂੰ ਫਲਾਂ ਦੇ ਹੁਲਾਰੇ, ਜਾਨ ਮੇਰੀ ਇੱਕ ਖੁੱਸਦੀ।" ਕਵਿਤਾ ਦੀ ਇਸ ਛੋਟੀ ਜਿਹੀ ਤੁਕ ਕ੍ਰਿਸ਼ਨਾ ਨੇ ਵੇਖਦਿਆਂ-ਵੇਖਦਿਆਂ ਹੀ ਕੂੰਜ ਦੇ ਰੂਪ ਵਿੱਚ ਬਦਲ ਗਈ। ਕੂੰਜ ਆਪਣੀ ਡਾਰ ਨਾਲੋਂ ਵਿਛੜ ਕੇ ਕੱਲਮ-ਕੱਲੀ ਰਹਿ ਕੱਲਮ-ਕੱਲੀ ਰਹਿ ਗਈ। ਸਾਰੇ ਸਫ਼ੇ 'ਤੇ ਇਸ ਜਿਸ ਤਰ੍ਹਾਂ ਦਾ ਤੁਕ ਕੱਲਮ-ਕੱਲੀ ਸੀ, ਇਸੇ ਤਰ੍ਹਾਂ ਵਿਸ਼ਾਲ ਆਕਾਸ਼ ਦੀ ਹਿੱਕ ਉੱਤੇ ਇਹ ਇਕੱਲੀ ਕੂੰਜ ਕੁਰਲਾਂਦੀ ਫਿਰਦੀ ਸੀ। ਫਿਰ ਕਲਪਨਾ ਹੀ ਕਲਪਨਾ ਦੁਆਰਾ ਉਸ ਨੇ ਕੂੰਜ ਨੂੰ ਇੱਕ ਹਰੀ-ਭਰੀ ਤੇ ਸੁਗੰਧਿਤ ਫੁੱਲਵਾੜੀ ਦੀਆਂ ਸੱਖਾਂ ਉੱਤੇ ਝੂਟਦਿਆਂ ਤੱਕਿਆ, ਪਰ ਝੂਟੇ ਲੈਂਦੀ ਕੂੰਜ ਨੂੰ ਜਿਉਂ ਹੀ ਆਪਣੀ ਗੁਆਚੀ ਹੋਈ ਡਾਰ ਦਾ ਸਵਾਦਾਂ ਭਰਿਆ ਸਾਥ ਤੇ ਆਪਣੇ ਵਤਨ ਦਾ ਨਦੀ ਕਿਨਾਰੇ ਕਿਨਾਰੇ ਕਿਨਾਰਾ ਚੇਤੇ ਆ ਗਿਆ, ਉਸ ਦੇ ਅੰਦਰ ਕਿਸਕਾਂ ਪੈਣ ਲੱਗ ਪਈਆਂ ਤੇ ਉਹ ਮੁੜ ਪੁਕਾਰ ਉੱਠੀ, "ਮਿੱਠੇ ਤਾਂ ਲੱਗਦੇ ਮੈਨੂੰ ਫਲਾਂ ਦੇ ਹੁਲਾਰੇ, ਜਾਨ ਮੇਰੀ ਪਰ ਖੁੱਸਦੀ।" ਕ੍ਰਿਸ਼ਨਾ ਨੇ ਮਹਿਸੂਸ ਕੀਤਾ ਜਿਵੇਂ ਉਹ ਖ਼ੁਦ ਕੂੰਜ ਦੀ ਸ਼ਕਲ ਵਿੱਚ ਵੱਟ ਗਈ ਹੈ। ਪੋਠੋਹਾਰ ਦੀਆਂ ਸਰਸਬਜ਼ ਘਾਟੀਆਂ, ਸੂਹਾਂ ਦਾ ਸੋਹਾਂ ਦਾ ਹਰਿਆਵਲ ਕਿਨਾਰਾ, ਕੁੜੀਆਂ ਨਾਲ ਰਲ ਕੇ ਉਸ ਵਿੱਚ ਤਰਨਾ, ਫਿਰ ਚੰਨ-ਚਾਨਣੀਆਂ ਰਾਤਾਂ ਵਿੱਚ ਅੱਧੀ-ਅੱਧੀ ਰਾਤ ਤੋੜੀ ਗਾਣਾ, ਨੱਚਣਾ ਤੇ ਪਿੱਪਲਾਂ ਹੇਠ ਖੇਡਣਾ। ਬਰਸਾਤ ਦੀ ਰੁੱਤ, ਕਿੱਕਰਾਂ, ਫਲਾਹੀਆਂ ਤੇ ਬੇਰੀਆਂ ਹੇਠ ਪੀਂਘਾਂ ਝੂਟਣੀਆਂ, ਪੂੜੇ ਤਲਣੇ ਤੇ ਬਰਸਾਤ ਦੇ ਮਿੱਠੇ-ਮਿੱਠੇ ਗੀਤ ਗਾਣੇ, ਇਹ ਸਾਰੀਆਂ ਝਾਕੀਆਂ ਵਾਰੋ-ਵਾਰੀ ਉਸ ਦੇ ਸਾਹਮਣਿਓਂ ਲੰਘਣ ਲੱਗੀਆਂ। ਵਤਨ, ਆਹ ਕਿਤਨਾ ਸੁਆਦ, ਕਿਤਨੀ ਮਧੁਰਤਾ ਹੈ ਇਸ ਤ੍ਰੈ ਅੱਖਰਾਂ ਸ਼ਬਦ ਵਤਨ ਵਿੱਚ। ਕ੍ਰਿਸ਼ਨਾ ਦੇ ਸਾਹਮਣਿਓਂ ਕੁਝ ਚਿਰ ਲਈ ਜਿਵੇਂ ਇਹ ਸੜਦੀ-ਬਲਦੀ ਦੁਨੀਆ ਅਲੋਪ ਹੋ ਗਈ। ਬਰਸਾਤੀ ਘਟਨਾਵਾਂ, ਲਹੂ ਦੀਆਂ ਤਤੀਰੀਆਂ, ਅੱਗ ਦੇ ਭਾਂਬੜ ਤੇ ਹੋਰ ਇਹੋ ਜਿਹਾ ਸਭ ਕੁਝ ਗਵਾਚ ਗਿਆ। ਕ੍ਰਿਸ਼ਨਾ ਇਸ ਵੇਲੇ ਰੋਮਾਂਸ ਰੋਮਾਂਸ ਦੀ ਮੂਰਤ ਬਣੀ ਹੋਈ ਸੀ।
ਜਿਉਂ ਹੀ ਇਹ ਪ੍ਰਸ਼ਨ ਉੱਠਿਆ ਕਿ ਇਸ ਦੇ ਨਾਲ ਹੀ ਉਸ ਦਾ ਵਤਨ ਕਿਸੇ ਕਾਲੀ, ਡਰਾਉਣੀ ਤੇ ਲਹੂ-ਰੰਗੀ ਸ਼ਕਲ ਵਿੱਚ ਬਦਲਣ ਲੱਗਾ। ਉਸ ਦੇ ਅੰਦਰ ਉਸ ਦੇ ਅੰਦਰ ਕੋਈ ਪੁਕਾਰ ਉੱਠਿਆ, "ਕ੍ਰਿਸ਼ਨਾ, ਕਿਹੜਾ ਵਤਨ? ਕੀ ਉਹੀ ਵਤਨ ਤੇ ਉਸ ਵਤਨ ਦੇ ਵਾਸੀ ਜਿਨ੍ਹਾਂ ਨੇ ਤੇਰੇ ਵੀਰਾਂ ਦੀ ਜੋੜੀ ਤੈਥੋਂ ਖੋਹ ਲਈ? ਕੀ ਉਹੀ ਵਤਨ ਜਿਸ ਨੇ ਤੇਰੇ ਧਰਮ ਪਿਤਾ ਦਾ ਸਰਬੰਸ ਹਾਰ ਲਿਆ? ਨਹੀਂ, ਨਹੀਂ ਕ੍ਰਿਸ਼ਨਾ, ਉਹ ਤੇਰਾ ਵਤਨ ਨਹੀਂ, ਉਹ ਖੂਨੀਆਂ ਤੇ ਕਾਤਲਾਂ ਦਾ ਤੇ ਲੁਟੇਰਿਆਂ ਦਾ ਵਤਨ ਸੀ।" ਪਰ ਇਹਨਾਂ ਵਿਰੋਧੀ ਖ਼ਿਆਲਾਂ ਦੀ ਫਿਟਕਾਰ ਵੀ ਉਸ ਦੇ ਅੰਦਰੋਂ ਇੱਕ ਚੀਜ਼ ਨਾ ਕੱਢ ਸਕੀ, ਲੰਬੇ-ਲੰਬੇ ਪੱਤਰਾਂ ਵਾਲੇ ਉਸ ਦੇ ਵਿਹੜੇ ਵਿੱਚ ਲੱਗਾ ਹੋਇਆ ਅੰਬ ਦਾ ਬੂਟਾ। ਕ੍ਰਿਸ਼ਨਾ ਹੋਰ ਸਭ ਕੁਝ ਭੁੱਲ ਕੇ, ਜਿਵੇਂ ਕੋਈ ਅਣਜਾਣਾ ਬੱਚਾ ਹੁੰਦਾ ਏ, ਕੇਵਲ ਇਸ ਸੋਚ ਵਿੱਚ ਉਤਰ ਗਈ, ਉਹ ਐਤਕੀਂ ਜ਼ਰੂਰ ਫਲਿਆ ਹੋਵੇਗਾ। ਇਸ ਵੇਲੇ ਸੈਂਕੜੇ ਨੰਨ੍ਹੀਆਂ-ਨੰਨ੍ਹੀਆਂ ਹਰੀਆਂ-ਹਰੀਆਂ ਅੰਬੀਆਂ ਉਸ ਨਾਲ ਝੂਮ ਰਹੀਆਂ ਹੋਣਗੀਆਂ। ਕਈਆਂ ਉੱਤੇ ਤਾਂ ਲਾਲੀ ਵੀ ਆਉਣੀ ਸ਼ੁਰੂ ਹੋ ਗਈ ਹੋਵੇਗੀ। ਕਿੰਨੇ ਮਿੱਠੇ ਅੰਬ ਬਣਨਗੇ, ਜਦੋਂ ਸਾਰੀਆਂ ਅੰਬੀਆਂ ਪੱਕ ਜਾਣਗੀਆਂ। ਕੀ ਸੱਚਮੁੱਚ ਓਡੇ-ਓਡੇ ਮੋਟੇ ਹੋਣਗੇ ਜਿੱਡਾ ਮੈਨੂੰ ਯੂਸਫ਼ ਨੇ ਇੱਕ ਚੰਨ ਚਾਨਣੀ ਰਾਤ ਲਿਆ ਕੇ ਚੁਪਾਇਆ ਸੀ? ਚਾਕੂ ਨਾਲ ਖਰਬੂਜ਼ੇ ਵਾਂਗ ਚੀਰ ਕੇ ਖਾਣ ਵਾਲਾ ਅੰਬ। ਚਾਕੂ ਨਾਲ ਚੀਰ ਕੇ ਖਾਣ ਵਾਲੇ ਅੰਬ ਦੇ ਖ਼ਿਆਲ ਨੇ ਕ੍ਰਿਸ਼ਨਾ ਦੀ ਉਸ ਕਲਪਤ ਦੁਨੀਆਂ ਵਿੱਚ ਇੱਕ ਭੂਚਾਲ ਜਿਹਾ ਲੈ ਆਂਦਾ ਤੇ ਇਸ ਭੂਚਾਲ ਦੇ ਝਟਕਿਆਂ ਨਾਲ ਉਸ ਦੇ ਖ਼ਿਆਲਾਂ ਦੀ ਸਤਹਿ ਘੁੰਮਣ-ਘੇਰੀਆਂ ਵਿੱਚ ਬਦਲਣ ਲੱਗੀ। ਕ੍ਰਿਸ਼ਨਾ ਕਿੱਥੇ ਸੀ ਹੁਣ? ਸ਼ਾਇਦ ਕਿਤੇ ਵੀ ਨਹੀਂ। ਨਾ ਉਸ ਦਾ ਸੂਖਮ ਤੇ ਨਾ ਹੀ ਸਥੂਲ ਸਰੀਰ। ਮਾਨੋ ਇਹ ਸਾਰਾ ਕੁਝ ਹੀ ਪਤਲੀ ਗਿੜਕ ਵਾਲੇ ਉਸ ਅੰਬ ਨਾਲ ਘੁਲ-ਮਿਲ ਕੇ ਰਹਿ ਗਿਆ। ਅੱਜ ਦੀ ਦਿਹਾੜ ਕ੍ਰਿਸ਼ਨਾ ਨੇ ਜਾਂ ਤਾਂ ਸਤਨਾਮ ਦੀ ਉਡੀਕ ਵਿੱਚ ਤੇ ਜਾਂ ਯਾਦਾਂ ਦੇ ਵਹਾਅ ਵਿੱਚ ਵਹਿੰਦਿਆਂ ਗੁਜ਼ਾਰ ਦਿੱਤੀ। ਸਤਨਾਮ ਅੱਜ ਇਤਿਹਾਸ ਸਭਾ ਦੀ ਮੀਟਿੰਗ ਵਿੱਚ ਗਿਆ ਹੋਇਆ ਸੀ। ਕ੍ਰਿਸ਼ਨਾ ਨਹੀਂ ਸੀ ਜਾ ਸਕੀ। ਕੁੜੀਆਂ-ਜ਼ਨਾਨੀਆਂ ਦੇ ਬਾਹਰ ਨਿਕਲਣ ਦੀ ਹਕੂਮਤ ਵੱਲੋਂ ਸਖ਼ਤ ਮਨਾਹੀ ਕਰ ਦਿੱਤੀ ਗਈ ਸੀ। ਸ਼ਾਮ ਤੋਂ ਬਾਅਦ ਰਾਤ ਪਈ। ਸਾਰਾ ਟੱਬਰ ਸਤਨਾਮ ਦੀ ਉਡੀਕ ਵਿੱਚ ਬੈਠਾ ਸੀ। ਰੋਟੀ ਪੱਕੀ ਪਈ ਸੀ, ਪਰ ਮੁੰਨੀ ਤੋਂ ਬਿਨਾਂ ਖਾਧੀ ਕਿਸੇ ਨੇ ਨਹੀਂ ਸੀ। ਸਤਨਾਮ ਨੇ ਅੱਜ ਕੋਈ ਇਤਨੀ ਦੇਰ ਲਾ ਦਿੱਤੀ, ਕ੍ਰਿਸ਼ਨਾ ਤੇ ਕੇਸਰ ਕੌਰ ਘੜੀ-ਮੁੜੀ ਇਸੇ ਪ੍ਰਸੰਗ ਨੂੰ ਛੇੜ ਬਹਿੰਦੀਆਂ। ਜਿਉਂ-ਜਿਉਂ ਅਬੇਰਾ ਹੁੰਦਾ ਗਿਆ, ਦੋਹਾਂ ਦੀ ਚਿੰਤਾ ਵਧਦੀ ਗਈ। ਅਖ਼ੀਰ ਉਹਨਾਂ ਤਸੱਲੀ ਦਾ ਸਾਹ ਆਇਆ, ਜਦੋਂ ਬਾਜ਼ਾਰ ਵਿੱਚੋਂ ਜੀਪ ਕਾਰ ਦੇ ਹਾਰਨ ਦੀ ਪਛਾਤੀ ਹੋਈ ਆਵਾਜ਼ ਉਹਨਾਂ ਨੇ ਸੁਣੀ। ਧੰਨਵਾਦ।